ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੂੰਹੇ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੂੰਹੇ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਨਣਦ ਮੈਨੂੰ ਪੁੱਛਣ ਲੱਗੀ, ਪਾਬੋ ਪੇਕਿਆਂ ਤੋਂ ਦਾਜ ਕੀ ਲਿਆਈ? ਨਣਦ ਮੈਨੂੰ ਪੁੱਛਣ ਲੱਗੀ, ਪਾਬੋ ਪੇਕਿਆਂ ਤੋਂ ਦਾਜ ਕੀ ਲਿਆਈ? ਨਣਾਂ ਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਨਣਾਂ ਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਜੇਠਾਣੀ ਮੈਨੂੰ ਪੁੱਛਣ ਲੱਗੀ, ਦਰਾਣੀ ਪੇਕਿਆਂ ਤੋਂ ਦਾਜ ਕੀ ਲਿਆਈ? ਜੇਠਾਣੀ ਮੈਨੂੰ ਪੁੱਛਣ ਲੱਗੀ, ਦਰਾਣੀ ਪੇਕਿਆਂ ਤੋਂ ਦਾਜ ਕੀ ਲਿਆਈ? ਜੇਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਦਿਖਾਈ। ਜੇਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਦਿਖਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ।
ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।